ਕਰੋੜਾਂ ਕਮਾਉਣ ਵਾਲਾ ਇਹ ਐਕਟਰ ਕਿਸੇ ਸਮੇਂ ਕਰਦਾ ਸੀ ਪੈਂਤੀ ਰੁਪਏ 'ਚ ਗੁਜ਼ਾਰਾ ਤੇ ਅੱਜ ਬਣਿਆ ਬੈਠਾ ਹੈ ਅੱਸੀ ਕਰੋੜ ਦੀ ਜਾਇਦਾਦ ਦਾ ਮਾਲਕ। ਤੁਸੀਂ ਦੇਖ ਰਹੇ ਹੋ ਜੀ The T V N R I. ਉੱਨੀ ਸੌ ਇਕਵੰਜਾ 'ਚ ਇੱਕ ਮਰਾਠੀ ਪਰਿਵਾਰ 'ਚ ਜਨਮੇ NanaPatekar ਨੇ ਆਪਣੇ ਕਰੀਅਰ ਦੀ ਸ਼ੁਰੂਆਤ ਬਹੁਤ ਹੀ ਔਖੇ ਸਮੇਂ 'ਚ ਕੀਤੀ। ਅੱਜ ਹਿੰਦੀ ਅਤੇ ਮਰਾਠੀ ਫਿਲਮਾਂ 'ਚ ਉਹਨਾਂ ਦੇ ਨਾਮ ਦੀਆਂ ਬਹੁਤ ਸਾਰੀਆਂ ਸ਼ਾਨਦਾਰ ਅਤੇ ਯਾਦਗਾਰ ਫਿਲਮਾਂ ਨੇ। ਇੱਕ ਪੋਡਕਾਸਟ ਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਸ਼ੁਰੂ 'ਚ ਉਹ ਇੱਕ ਦਿਨ 'ਚ ਸਿਰਫ ਇੱਕ ਹੀ ਭੋਜਨ ਲੈਂਦੇ ਸਨ ਅਤੇ ਉਹਨਾਂ ਦੀ ਕਮਾਈ ਸਿਰਫ ਪੈਂਤੀ ਰੁਪਏ ਪ੍ਰਤੀ ਮਹੀਨਾ ਸੀ। ਅੱਜ NanaPatekar ਦੀ ਕੁੱਲ ਜਾਇਦਾਦ ਅੱਸੀ ਕਰੋੜ ਰੁਪਏ ਹੈ। NanaPatekar ਤੇਰਾਂ ਸਾਲ ਦੀ ਉਮਰ ਤੋਂ ਹੀ ਥੀਏਟਰ ਅਤੇ ਫਿਲਮਾਂ 'ਚ ਕੰਮ ਕਰ ਰਹੇ ਨੇ। ਉਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਫਿਲਮ ਗਮਨ 'ਚ ਇੱਕ ਨੈਗੇਟਿਵ ਭੂਮਿਕਾ ਦੇ ਨਾਲ ਕੀਤੀ ਸੀ। ਹਾਲਾਂਕਿ ਉਹਨਾਂ ਨੇ ਪਹਿਲੀ ਵਾਰ ਉੱਨੀ ਸੌ ਛਿਆਸੀ 'ਚ ਸਫਲਤਾ ਦਾ ਸਵਾਦ ਚੱਖਿਆ, ਜਦੋਂ ਲੋਕਾਂ ਨੇ ਉਹਨਾਂ ਦੀ ਹਿੱਟ ਫਿਲਮ ਅੰਕੁਸ਼ 'ਚ ਉਹਨਾਂ ਦਾ ਨੋਟਿਸ ਲਿਆ। ਫਿਲਮ 'ਚ ਉਹਨਾਂ ਦੇ ਸਿਗਨੇਚਰ ਸਟਾਈਲ ਦੀ ਲੋਕਾਂ ਨੇ ਕਾਫੀ ਤਾਰੀਫ ਕੀਤੀ। ਇੱਕ ਦਹਾਕੇ ਤੱਕ ਕਈ ਫਿਲਮਾਂ 'ਚ ਕੰਮ ਕਰਨ ਤੋਂ ਬਾਅਦ NanaPatekar ਨੂੰ ਪਰਿੰਦਾ, ਤਿਰੰਗਾ, ਕ੍ਰਾਂਤੀਵੀਰ, ਅਗਨੀ ਸਾਖਸ਼ੀ, ਖਾਮੋਸ਼ੀ ਅਤੇ ਭੂਤ ਵਰਗੀਆਂ ਫਿਲਮਾਂ ਤੋਂ ਅਸਲ ਪਛਾਣ ਮਿਲੀ। ਉਹਨਾਂ ਨੂੰ ਅਗਨ ਸਾਖਸ਼ੀ 'ਚ ਸਰਵੋਤਮ ਸਹਾਇਕ ਭੂਮਿਕਾ ਲਈ ਰਾਸ਼ਟਰੀ ਪੁਰਸਕਾਰ ਵੀ ਮਿਲਿਆ। ਫਿਲਮਾਂ 'ਚ ਉਹਨਾਂ ਦੀ ਡਾਇਲੌਗ ਡਿਲੀਵਰੀ, ਹੱਥਾਂ ਦੇ ਹਾਵ-ਭਾਵ ਅਤੇ ਗੁੱਸੇ ਦੇ ਪ੍ਰਗਟਾਵੇ ਤੇ ਉਹਨਾਂ ਨੂੰ ਕਈ ਵਾਰ ਪੁਲਿਸ ਇੰਸਪੈਕਟਰ ਦੀ ਭੂਮਿਕਾ ਦੇ ਵਿੱਚ ਫਿੱਟ ਕਰ ਦਿੱਤਾ ਜਾਂਦਾ। ਕੋਈ ਸਮਾਂ ਸੀ ਜਦੋਂ ਲੋਕ ਉਹਨਾਂ ਦੁਆਰਾ ਬੋਲੇ ਗਏ ਡਾਇਲੌਗਸ ਦੀ ਨਕਲ ਕਰਦੇ ਸਨ। ਇਸੇ ਤਰ੍ਹਾਂ ਉਹਨਾਂ 'ਚ ਉਦੇ ਸ਼ੈਟੀ ਦੀ ਭੂਮਿਕਾ ਵੀ ਨਿਭਾਈ, ਜੋ ਉਸ ਦੀ ਕਾਮਿਕ ਸ਼ੈਲੀ ਦੀ ਸ਼੍ਰੇਣੀ ਨੂੰ ਦਰਸਾਉਂਦੀ ਹੈ। ਟੈਕਸ ਨੰਬਰ ਬਾਨਵੇਂ ਗਿਆਰਾਂ, ਸ਼ਾਗਿਰਦ ਛੱਪਨ 'ਚ NanaPatekar ਦੀ ਅਦਾਕਾਰੀ ਹੁਣ ਤੱਕ ਲਾਜਵਾਬ ਹੈ। NanaPatekar ਨੇ ਦੋ ਹਜ਼ਾਰ ਸੋਲਾਂ 'ਚ ਇੱਕ ਮਰਾਠੀ ਫਿਲਮ ਨਟ ਸਮਰਾਟ ਕੀਤੀ ਸੀ। ਇਸ ਫਿਲਮ 'ਚ ਉਹਨਾਂ ਦੀ ਅਦਾਕਾਰੀ ਨੂੰ ਲੋਕ ਅੱਜ ਵੀ ਯਾਦ ਕਰਦੇ ਨੇ। ਇਹ ਇੱਕ ਕਲਾਸਿਕ ਫਿਲਮ ਹੈ। ਵਿਕਰਮ ਗੋਖਲੇ ਅਤੇ ਮੇਧਾ ਮਾਂਜਰੇਕਰ ਵਰਗੇ ਮਰਾਠੀ ਦਿੱਗਜ ਕਲਾਕਾਰਾਂ ਵਾਲੀ ਇਸ ਫਿਲਮ 'ਚ NanaPatekar ਨੇ ਪਰਿਵਾਰ, ਪਤਨੀ ਅਤੇ ਬੱਚਿਆਂ 'ਚ ਘਿਰੇ ਇੱਕ ਸੇਵਾ ਮੁਕਤ ਵਿਅਕਤੀ ਦੀ ਭੂਮਿਕਾ ਨਿਭਾਈ ਹੈ। NanaPatekar ਵੀ ਉੱਨੀ ਸੌ ਨੱਬੇ 'ਚ ਭਾਰਤੀ ਖੇਤਰੀ ਫੌਜ 'ਚ ਬਤੌਰ ਕੈਪਟਨ ਸ਼ਾਮਿਲ ਹੋਏ ਸਨ। ਉਹਨਾਂ ਨੇ ਆਪਣੀ ਫਿਲਮ ਪ੍ਰਹਾਰ ਦਾ ਫਾਈਨਲ ਅਟੈਕ 'ਚ ਮੇਜਰ ਦੀ ਭੂਮਿਕਾ ਲਈ ਤਿੰਨ ਸਾਲਾਂ ਦੀ ਫੌਜ ਦੀ ਸਿਖਲਾਈ ਵੀ ਲਈ। ਉਸ ਸਮੇਂ ਉਸਨੇ ਜਨਰਲ ਵੀ ਕੇ ਸਿੰਘ ਨਾਲ ਮਿਲ ਕੇ ਕੰਮ ਕੀਤਾ। ਉੱਨੀ ਸੌ ਨੜਿਨਵੇਂ 'ਚ ਕਾਰਗਿਲ ਯੁੱਧ ਦੇ ਦੌਰਾਨ ਉਹਨਾਂ ਨੇ ਆਪਣੀ ਅਦਾਕਾਰੀ ਕਰੀਅਰ ਬੰਦ ਕਰ ਦਿੱਤਾ ਅਤੇ ਮਰਾਠਾ ਲਾਈਟ ਇਨਫੈਂਟਰੀ ਰੈਜੀਮੈਂਟ ਦੇ ਵਿੱਚ ਯੋਗਦਾਨ ਪਾਇਆ।
ਹਾਲ ਹੀ 'ਚ ਨਾਨਾ ਪਾਟੇਕਰ ਦੀ ਫਿਲਮ ਬਨਵਾਸ ਰਿਲੀਜ਼ ਹੋਈ ਹੈ। ਇਸ ਫਿਲਮ ਦਾ ਨਿਰਦੇਸ਼ਨ ਗਦਰ ਫੇਮ ਅਨਿਲ ਸ਼ਰਮਾ ਨੇ ਕੀਤਾ ਹੈ। ਨਾਨਾ ਪਾਟੇਕਰ ਦੇ ਪਿਤਾ ਟੈਕਸਟਾਈਲ ਪੇਂਟਿੰਗ ਦਾ ਇੱਕ ਛੋਟਾ ਜਿਹਾ ਬਿਜ਼ਨਸ ਚਲਾਉਂਦੇ ਸੀ। ਨਾਨਾ ਜਦੋਂ ਤੇਰਾਂ ਸਾਲ ਦੇ ਹੋਏ ਸੀ ਤਾਂ ਕਿਸੇ ਨੇ ਉਹਨਾਂ ਦੇ ਪਿਤਾ ਦੇ ਨਾਲ ਫਰਾਡ ਕਰ ਦਿੱਤਾ ਸੀ, ਤਾਂ ਰਾਤੋਂ ਰਾਤ ਬਿਜ਼ਨਸ ਠੱਪ ਹੋ ਗਿਆ ਸੀ। ਸਾਰੀ ਪ੍ਰਾਪਰਟੀ ਵਿਕ ਗਈ। ਪੈਸੇ ਕਮਾਉਣ ਦੇ ਲਈ ਨਾਨਾ ਨੂੰ ਵੀ ਸੜਕ ਤੇ ਆਉਣਾ ਪਿਆ। ਉਹ ਸਵੇਰੇ ਸਕੂਲ ਜਾਂਦੇ, ਸ਼ਾਮ ਦੇ ਵਿੱਚ ਫਿਲਮ ਦੇ ਪੋਸਟਰਸ ਪੇਂਟ ਕਰਦੇ। ਜਿੱਥੇ ਪੋਸਟਰਸ ਪੇਂਟ ਕਰਦੇ ਸੀ, ਉਥੋਂ ਘਰ ਅੱਠ ਕਿਲੋਮੀਟਰ ਦੀ ਦੂਰੀ ਤੇ ਸੀ। ਇਸ ਤਰ੍ਹਾਂ ਦਿਨ ਦੇ ਵਿੱਚ ਸੋਲਾਂ ਕਿਲੋਮੀਟਰ ਦੀ ਦੂਰੀ ਪੈਦਲ ਹੀ ਚੱਲਦੇ। ਇਸ ਕੰਮ ਦੇ ਲਈ ਉਹਨਾਂ ਨੂੰ ਸਿਰਫ ਪੈਂਤੀ ਰੁਪਏ ਮਿਲਦੇ ਸੀ। ਇਹ ਗੱਲ ਉੱਨੀ ਸੌ ਤਰੇਹਠ ਦੀ ਹੈ। ਤਾਂ ਕਿਸੇ ਵੇਲੇ ਫਿਲਮਾਂ ਦੇ ਪੋਸਟਰ ਪੇਂਟ ਕਰਦੇ ਸੀ ਤੇ ਖੁਦ ਫਿਲਮ ਸਟਾਰ ਬਣ ਗਏ। ਅੱਜ ਅੱਸੀ ਕਰੋੜ ਦੀ ਪ੍ਰਾਪਰਟੀ ਦੇ ਮਾਲਕ ਨੇ। ਨਾਨਾ ਨੇ ਪੰਜਾਹ ਸਾਲ ਦੇ ਲੰਬੇ ਕਰੀਅਰ ਦੇ ਵਿੱਚ ਤਿੰਨ ਨੈਸ਼ਨਲ ਅਵਾਰਡ ਵੀ ਜਿੱਤੇ ਨੇ। ਨਾਨਾ ਪਾਟੇਕਰ ਨੇ ਅੱਜ ਆਪਣੇ ਜੀਵਨ ਦੇ ਚੁਹੱਤਰ ਸਾਲ ਪੂਰੇ ਕਰ ਲਏ ਨੇ। ਚੁਹੱਤਰ ਸਾਲ ਦੀ ਉਮਰ ਦੇ ਵਿੱਚ ਵੀ ਉਹ ਓਪਨਿੰਗ ਬੈਟਸਮੈਨ ਦੀ ਤਰ੍ਹਾਂ ਕਰੀਜ਼ ਦੇ ਉੱਪਰ ਜੰਮੇ ਹੋਏ ਨੇ। ਨਾਨਾ ਪਾਟੇਕਰ ਦੇ ਜਨਮਦਿਨ ਤੇ ਇਹ ਸੀ ਸਾਡੀ ਅੱਜ ਦੀ ਖਾਸ ਰਿਪੋਰਟ। ਤੁਸੀਂ ਵੀ ਦਿਓ ਕਮੈਂਟ ਸੈਕਸ਼ਨ ਦੇ ਵਿੱਚ ਮੁਬਾਰਕਾਂ।